ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਫਤਿਹ। ਮੈਂ Daily vlog max Punjab channel ਤੋਂ BinderMalodia ਬੋਲਦਾ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਹੋਰ ਵੀਰ ਜੀ, ਸਾਰੇ ਠੀਕ ਠਾਕ ਹੋਣਗੇ? ਅੱਜ ਮੈਂ ਵੀਰ ਜੀ ਗੱਲਬਾਤ ਕਰਨੀ ਸੀ ਪੰਜਾਬ ਬਾਰੇ। ਵੀਰ ਜੀ, ਬੇਨਤੀ ਆ, ਪੰਜਾਬ ਨੂੰ ਛੱਡ ਕੇ ਨਾ ਜਾਓ ਜੀ, ਪੰਜਾਬ ਨੂੰ ਛੱਡ ਕੇ ਨਾ ਜਾਓ ਪਲੀਜ਼। ਜ਼ਿਮੀਂਦਾਰਾਂ ਨੂੰ, ਭਰਾਵਾਂ ਨੂੰ ਖਾਸ ਕਰਕੇ, ਜਿਨ੍ਹਾਂ ਕੋਲੇ ਜ਼ਮੀਨਾਂ ਹੈਗੀਆਂ, ਉਹ ਕਿਉਂ ਪੰਜਾਬ ਨੂੰ ਛੱਡਦੇ ਆ ਵੀਰ ਜੀ? ਤੁਸੀਂ ਤਾਂ ਰਾਜੇ ਹੋ, ਪੰਜਾਬ ਨੂੰ ਕਿਉਂ ਛੱਡਦੇ ਪਏ ਹੋ ਵੀਰ ਜੀ? ਤੁਹਾਨੂੰ ਤਾਂ ਰੱਬ ਨੇ ਰਾਜੇ ਬਣਾਇਆ। ਉਹ ਤਾਂ ਚੱਲ ਜਾਂਦੇ ਵੀ ਚੰਗੇ ਲੱਗਦੇ ਆ ਬਈ, ਜਿਨ੍ਹਾਂ ਕੋਲੇ ਕਾਰੋਬਾਰ ਹੈ ਨਹੀਂ, ਜ਼ਮੀਨਾਂ ਹੈ ਨਹੀਂ। ਵਾਹਿਗੁਰੂ ਨੇ ਤੁਹਾਨੂੰ ਵੀਰੇ ਰਾਜੇ ਬਣਾਇਆ ਜ਼ਿਮੀਂਦਾਰੋ ਵੀਰੋ। ਜਿਨ੍ਹਾਂ ਕੋਲੇ ਅੱਜ ਦੇ ਟਾਈਮ ਪੰਜ ਕਿੱਲੇ, ਦਸ ਕਿੱਲੇ ਹੈਗੀ ਆ ਨਾ, ਉਹ ਤਾਂ ਇੱਥੇ ਬਹਿ ਕੇ ਰੋਟੀ ਬਹੁਤ ਵਧੀਆ ਖਾ ਸਕਦਾ। ਜੇ ਜਾਣਾ ਹੈਗਾ ਤਾਂ ਆਪਦੇ ਤਿੰਨ ਚਾਰ ਸਾਲ ਲਾਓ ਤਾਂ ਵਾਪਸ ਆਓ ਪੰਜਾਬ ਨੂੰ। ਇੱਕ ਬੇਨਤੀ ਹੋਰ ਸੀ ਜ਼ਿਮੀਂਦਾਰਾਂ ਵੀਰਾਂ ਨੂੰ ਮੇਰੀ, ਵੀਰ ਜੀ ਤੁਸੀਂ ਆਪਦੇ ਪਿੰਡ ਦੇ ਭਾਈਚਾਰੇ ਨੂੰ ਕੰਮ ਤੇ ਰੱਖੋ। ਇਹ ਬਹੁਤ ਵੱਡੀ ਬੇਨਤੀ ਆ ਮੇਰੀ ਵੀ ਤੁਸੀਂ ਆਪਦੇ ਭਾਈਚਾਰੇ ਨੂੰ ਕੰਮ ਦਿਓ। ਆਪਦੇ ਭਾਈਚਾਰੇ ਨੂੰ, ਵਿਹੜੇ ਵਾਲਿਆਂ ਨੂੰ ਕਹਿਣਾ ਹੈਗਾ, ਜਿਹੜੇ ਗਰੀਬ ਜਿਨ੍ਹਾਂ ਕੋਲੇ ਜ਼ਮੀਨਾਂ ਹੈ ਨਹੀਂ, ਉਹਨਾਂ ਨੂੰ ਕੰਮ ਦਿਓ ਜੀ। ਤੁਸੀਂ ਭਈਆਂ ਨੂੰ ਕੰਮ ਨਾ ਦਿਓ, ਇਹ ਮੇਰੀ ਬੇਨਤੀ ਹੈ। ਕਿਉਂਕਿ ਆਪਦਾ ਤਾਂ ਕਹਿੰਦੇ ਹੁੰਦੇ ਆ ਨਾ, ਆਪਦਾ ਤਾਂ ਆਪਦਾ ਹੀ ਹੁੰਦਾ। ਉੱਥੇ ਜਾਤੀ ਨਹੀਂ ਮੈਟਰ ਕਰਦੀ ਹੁੰਦੀ ਵੀ ਪੰਜਾਬ ਦਾ ਹੋਵੇ ਧੀ ਪੁੱਤ। ਤੁਸੀਂ ਪਲੀਜ਼ ਜ਼ਿਮੀਂਦਾਰ ਵੀਰਾਂ ਨੂੰ ਮੇਰੀ ਬੇਨਤੀ ਹੈ, ਆਪਦੇ ਪੰਜਾਬ ਜਿਵੇਂ ਸੀਰੀ ਲੱਗਦੇ ਆ ਜਾਂ ਦਿਹਾੜੀ ਜਾਂਦੇ ਆ ਬਈ, ਆਪਦੇ ਵੀਰਾਂ ਨੂੰ ਕੰਮ ਦਿਓ ਇੱਥੇ ਹੀ। ਹੁਣ ਤਕੜਾ ਬੰਦਾ ਤਾਂ ਮੈਂ ਇੱਕ ਗੱਲ ਜਾਣਦੀ ਆ, ਕੋਈ ਤਕੜਾ ਬੰਦਾ ਤਾਂ ਜਾ ਵੜਦਾ ਬਾਹਰ ਨੂੰ ਬਈ ਵੱਡੀ ਕੰਟਰੀ 'ਚ, ਇਹ ਕਰੇਜ ਹੀ ਬਣ ਗਿਆ। ਜਿਹੜਾ ਗਰੀਬ ਬੰਦਾ ਮੇਰੇ ਵਰਗਾ, ਜਿਹਦੇ ਕੋਲੇ ਜ਼ਮੀਨ ਹੈ ਨਹੀਂ, ਉਹ ਛੋਟੀ ਕੰਟਰੀ 'ਚ ਜਾ ਵੜਦਾ। ਕਰਨੀਆਂ ਉੱਥੇ ਵੀ ਦਿਹਾੜੀਆਂ ਹੀ ਹੁੰਦੀਆਂ, ਠੀਕ ਹੈ? ਐ ਨੀ ਵੀ ਉੱਥੇ ਬਣਾ ਬੰਦੇ ਨੂੰ ਰਾਜਾ ਬਣਾ ਦਿੰਦੇ ਆ। ਇਸ ਕਰਕੇ ਮੇਰੀ ਇਹੀ ਬੇਨਤੀ ਹੈ ਵੀ ਦੋਵਾਂ ਧਿਰਾਂ ਦਾ ਕੰਮ ਚੱਲਦਾ ਰਹੇ, ਜ਼ਿਮੀਂਦਾਰ ਭਰਾਵਾਂ ਦਾ ਤੇ ਵਿਹੜੇ ਵਾਲੇ ਭਾਈਚਾਰੇ, ਜਿਨ੍ਹਾਂ ਨੂੰ ਆਪਾਂ ਇਹ ਏਸੀ ਕਹਿ ਦਿੰਦੇ ਆ, ਤੇ ਜਿਨ੍ਹਾਂ ਕੋਲੇ ਜ਼ਮੀਨਾਂ ਹੈ ਨਹੀਂ।
ਠੀਕ ਹੈ ਨਾ ਵੀਰ ਜੀ? ਉਹਨਾਂ ਨੂੰ ਪਲੀਜ਼ ਕੰਮ ਦਿਓ, ਕੰਮ ਤੇ ਲਾਓ, ਠੀਕ ਹੈ? ਸੀਰੀ ਭਈਆਂ ਨੂੰ ਨਾ ਲਾਓ, ਇਹ ਬੇਨਤੀ ਹੈ ਮੇਰੀ। ਲੱਖੇ ਸਿਧਾਣੇ ਵੀਰ ਨੇ ਬਹੁਤ ਵਾਰ ਕਿਹਾ ਵੀ ਆਪਦੇ ਪੰਜਾਬੀ ਭਾਈਚਾਰੇ ਨੂੰ ਕੰਮ ਦਿਓ, ਠੀਕ ਹੈ? ਝੋਨੇ ਝੋਨੇ ਦਾ ਜਿਵੇਂ ਤੁਸੀਂ ਭਈਏ ਫੜ ਫੜ ਕੇ ਲਿਆਉਂਦੇ ਹੋ, ਬੇਨਤੀ ਕਰਦਾ ਹਾਂ ਵੀ ਗਰੀਬ ਬੰਦਾ ਵਿਚਾਰਾ ਕਿੱਥੋਂ ਰੋਟੀ ਖਾਊਗਾ? ਵਾਹਿਗੁਰੂ ਨੇ ਤੁਹਾਨੂੰ ਰਾਜੇ ਬਣਾਇਆ ਜੀ, ਇੰਨੀ ਨੀਤ ਮਾੜੀ ਨਾ ਰੱਖੋ, ਆਪਦੇ ਪਿੰਡ ਦੇ ਬੰਦਿਆਂ ਨੂੰ ਕੰਮ ਦਿਓ, ਕਿਉਂਕਿ ਪੰਜਾਬ ਵਰਗੀ ਮੌਜ ਤੁਹਾਨੂੰ ਵੀ ਪਤਾ ਕਿਤੇ ਨਹੀਂ ਲੱਭਣੀ। ਜਿਹੜੀ ਪੰਜਾਬ 'ਚ ਮੌਜ ਆ ਨਾ, ਉਹ ਕਿਤੇ ਨਹੀਂ ਲੱਭਣੀ। ਇੱਥੇ ਬੰਦਾ ਨਾ ਦਿਹਾੜੀ ਵਾਲਾ ਵੀ ਵਾਹਿਗੁਰੂ ਦਾ ਰੋਟੀ ਖਾ ਕੇ ਸੌਂਦਾ, ਉਹ ਵੀ ਸ਼ੁਕਰ ਕਰਦਾ ਵੀ ਵਾਹਿਗੁਰੂ ਨੇ ਬਹੁਤ ਵਧੀਆ ਦਿਨ ਚੜਾਇਆ ਤਾਂ ਬਹੁਤ ਵਧੀਆ ਰਾਤ ਹੋਈ। ਵੀ ਇੱਥੇ ਪੰਜਾਬ 'ਚ ਨਾ ਕਹਿੰਦੇ ਹੁੰਦੇ ਆ, ਮੇਰੇ ਹਿਸਾਬ ਨਾਲ ਜਾਇਦਾਦਾਂ ਬਾਹਲੀਆਂ ਮੈਟਰ ਨਹੀਂ ਕਰਦੀਆਂ, ਮੈਟਰ ਇਹ ਕਰਦਾ ਵੀ ਬੰਦਾ ਰੋਟੀ ਖਾਂਦਾ ਸੁੱਖੀ ਸ਼ਾਂਤੀ ਦੀ। ਵੀਰ ਜੀ, ਪੰਜਾਬ ਨਾ ਛੱਡ ਕੇ ਜਾਓ, ਜੇ ਛੱਡ ਕੇ ਜਾਂਦੇ ਹੋ ਤਾਂ ਦੋ ਤਿੰਨ ਸਾਲ ਆਪਦੇ ਲਾਓ। ਜੇ ਬਾਹਲਾ ਕੀੜਾ ਕਿਸੇ ਦੇ ਦਿਮਾਗ 'ਚ ਹੁੰਦਾ ਤਾਂ ਵਾਪਸ ਆਓ ਪੰਜਾਬ ਨੂੰ, ਕਿ ਆਪਾਂ ਪੰਜਾਬ ਨੂੰ ਭਈਆ ਪੰਜਾਬ ਬਣਾ ਦੇਣਾ, ਰੰਗਲੇ ਪੰਜਾਬ, ਰੰਗਲਾ ਕੱਟ ਕੇ ਭਈਆ ਪੰਜਾਬ ਅੱਧਾ ਤਾਂ ਬਣ ਹੀ ਗਿਆ। ਆਪਣੇ ਆਪਣੇ ਆਪਸੀ ਭਾਈਚਾਰੇ 'ਚ ਲੜਾਈਆਂ ਚੱਲਦੀਆਂ, ਇਹਨਾਂ ਦਾ ਪਤਾ ਕਿੰਨਾ ਏਕਾ, ਤੁਸੀਂ ਯਕੀਨ ਨਹੀਂ ਕਰੋਗੇ। ਜਿੱਥੇ ਮੈਂ ਰਹਿੰਦਾ ਨਾ, ਉਹਦੀ ਸਟੋਰੀ ਦੱਸੂੰਗਾ ਤੁਹਾਨੂੰ ਕਿਸੇ ਅਗਲੇ ਬਲੌਗ 'ਚ, ਜਾਂ ਵੀ ਉੱਥੇ ਇੰਨਾ ਭਈਆਂ ਦਾ ਏਕਾ ਨਾ, ਆਪਦੇ ਪੰਜਾਬੀਆਂ ਦੇ ਭਾਈਚਾਰਿਆਂ ਦਾ ਏਕਾ ਹੈ ਨਹੀਂ। ਉਹ ਆਪਦੇ ਇੱਕ ਦੂਜੇ ਦੀਆਂ ਜੜ੍ਹਾਂ ਵੱਢਣ 'ਚ ਲੱਗੇ ਹੋਏ ਆ। ਇੱਥੇ ਇਹਨਾਂ ਦਾ ਇੱਕ ਇੰਨਾ ਏਕਾ ਨਾ, ਥੋੜੀ ਜਿਹੀ ਲੜਾਈ ਹੋ ਜੇ ਤਾਂ ਸੌ ਭਈਆ ਇਕੱਠਾ ਹੋ ਜਾਂਦਾ ਉਹਦੇ। ਇਹ ਬੇਨਤੀ ਹੈ ਜੀ, ਪੰਜਾਬ ਛੱਡ ਕੇ ਨਾ ਜਾਓ। ਬਸ ਇਹ ਅੱਜ ਦਾ ਬਲੌਗ 'ਚ ਕਹਿਣਾ ਚਾਹੁੰਦਾ ਸੀਗਾ, ਬਾਕੀ ਕੋਈ ਗਲਤੀ ਹੋਵੇ ਤਾਂ ਮਾਫ ਕਰਿਓ। ਮੇਰਾ ਚੈਨਲ ਪਲੀਜ਼ ਸਬਸਕ੍ਰਾਈਬ ਕਰਿਓ। ਸਤਿ ਸ੍ਰੀ ਅਕਾਲ ਸਾਰਿਆਂ ਨੂੰ ਰਿਪੀਟ।